ਇਹ ਅੱਜ ਦੇ ਸਮੇਂ ਦਾ ਬੜਾ ਲੰਮਾ ਸਮਾਂ ਇਹਨੇ ਮਾਲਵੇ ਦੀ ਕਮਾਨ ਸਾਂਭੀ ਰੱਖੀ ਹੈ। ਤੇ ਖੁਸ਼ੀ, ਤੈਨੂੰ ਅੱਜ ਪੁੱਛਣਾ ਹੈ ਵੀ ਤੇਰੇ ਤੋਂ ਬਾਅਦ ਮਾਲਵੇ ਇਲਾਕੇ ਦਾ ਤੈਨੂੰ ਕਿਹੜਾ ਜਾਫੀ ਲੱਗਦਾ ਵੀ ਉਹ 15-20 ਸਾਲ ਮਾਲਵੇ ਦੀ ਕਮਾਨ ਸਾਂਭ ਸਕਦਾ ਹੈ? ਇੱਕ ਵਾਰ ਸਾਨੂੰ ਆ ਕੇ ਦੱਸ ਦੇ ਨੌਜਵਾਨਾ ਵੀ ਤੇਰੇ ਤੋਂ ਬਾਅਦ ਮਾਲਵੇ ਦਾ ਉਹ ਕਿਹੜਾ ਜਾਫੀ ਹੈ ਜਿਹੜਾ ਤੈਨੂੰ ਲੱਗਦਾ ਹੈ ਵੀ ਉਹ ਮਾਲਵੇ ਦਾ ਤੇਰੇ ਵਾਂਗ ਆਉਣ ਵਾਲੇ 10-15 ਸਾਲ ਜਿਹੜਾ ਇੱਕੋ ਲੈਵਲ ਤੇ ਮਾਲਵੇ ਨੂੰ ਰੱਖ ਸਕਦਾ ਹੈ ਬਤੌਰ ਜਾਫੀ ਦੇ ਤੌਰ ਤੇ, ਦੁੱਗਾਂ ਵਾਲਿਆ?
ਮਿਹਨਤ ਕਰਨਗੇ ਜੱਗੂ, ਸੋਨੀ, ਫਕਰ ਝੰਡਾ।
ਸੋਨੀ ਤੇ ਕਹਿੰਦੇ ਜੱਗੂ ਦਾ ਨਾਮ ਲਿਆ, ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸੋਨੀ ਗਰਾਊਂਡ 'ਚ ਆ। ਲੈ ਵੀ ਸੋਨੀ, ਸੋਨੀ ਪਹਿਲਾਂ ਤੇ ਫਤਿਹ ਬੁਲਾ ਨੌਜਵਾਨਾਂ। ਚਾਹ ਉੱਥੇ ਰੱਖ ਦਿਓ ਪੀਣਾ ਕੇ। ਆ ਸੋਨੀ ਕਿੱਥੇ ਹੈ? ਸੋਨੀ ਕਿੱਥੇ ਹੈ?
ਹੁਣ ਇੱਕ ਗੱਗੀ ਪੇਜ ਵਾਲਿਆਂ ਨੂੰ ਵੀ ਬੇਨਤੀ ਕਰਦੇ।
ਹਾਂ।
ਉਹ ਕਹਿਣ ਵੀ ਪੋਜ਼ਿਟਿਵ ਗੱਲ ਕੀਤੀ ਹੈ ਖੁਸ਼ੀ ਨੇ, ਪੇਜ ਵਾਲਿਆਂ ਨੇ ਪਤਾ ਕੀ ਕਹਿਣਾ? ਆਹ ਦੇਖੋ ਖੁਸ਼ੀ ਦੁੱਗਾ ਨੇ ਸੋਨੀ ਬਾਰੇ ਕੀ ਕਿਹਾ ਤੇ ਅੱਗੇ ਕੀ ਕਿਹਾ। ਉਹ ਬੇਨਤੀ ਹੈ ਮੇਰੀ ਸਾਰੇ ਵੀਰਾਂ ਨੂੰ ਹੈ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸੰਦੀਪ ਵੀਰ ਹੋਣੀ ਕਹਿੰਦੇ ਵੀ ਮਨਜੀਤ ਹੋਣੀ ਸਾਡੇ ਵੀਰ।